ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਕਰਨ ਲੱਗੇ ਆ ਮੱਕੀ ਵਾਲੇ ਪਲਾਂਟਰ ਦੀ ਰਿਪੇਅਰ ਤੇ ਲੈਨੇ ਆ ਬਾਈ ਤਾਰੇ ਤੋਂ ਜਾਣਕਾਰੀ, ਪੁੱਛਦੇ ਆ ਵੀ ਕੀ ਕੀ ਰਿਪੇਅਰ ਕੱਢੀ ਹੈ ਤੇ ਕਿਹੜੀ ਕਾਰਨ ਰਿਪੇਅਰ ਕੱਢੀ ਇਹਨੇ। ਜੀ ਬਾਈ, ਤਾਰੇ ਬਾਈ ਨੇ ਮਸ਼ੀਨ ਅੱਧੀ ਕੁ ਖੋਲਤੀ, ਕੁਛ ਕੁ ਰਹਿ ਗਿਆ ਤੇ ਲੈਨੇ ਆ ਇਹਦੇ ਤੋਂ ਜਾਣਕਾਰੀ। ਸਤਿ ਸ਼੍ਰੀ ਅਕਾਲ ਤਾਰਾ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਦੱਸਿਓ ਮਸ਼ੀਨ ਬਾਰੇ ਬਾਈ।
ਉਹਨਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਮਸ਼ੀਨ ਤਕਰੀਬਨ ਦੋ ਹਿੱਸੇ ਖੋਲ ਚੁੱਕੇ ਹਾਂ, ਇੱਕ ਹਿੱਸਾ ਰਹਿ ਗਿਆ ਜੀ ਇਹਦਾ ਬਿਲਕੁਲ।
ਹਾਂਜੀ ਬਾਈ ਜੀ।
ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਾਂ ਖਾਦ ਵਾਲੇ ਜੋ ਸਟਾਰ ਆ, ਰਬੜਾਂ, ਇਹਨਾਂ ਬਾਰੇ ਜਾਣਕਾਰੀ ਦੇਣੀ ਚਾਹੁੰਦੇ ਆ। ਆਹ ਹੁਣ ਗਿੱਲਾ ਰੇਹ ਪਿਆ ਬਾਈ, ਦੇਖੋ।
ਠੀਕ ਹੈ ਜੀ।
ਮੰਨ ਲਓ ਦੇਖ ਲਓ, ਤੇ ਸੀਲ ਖਰਾਬ ਆ ਇੱਥੋਂ ਵਾਲੀ ਇਹਦੀ। ਆਹ ਸਟਾਰ ਜਮਾ ਉੱਡ ਗਈ ਜੀ, ਦੇਖੋ। ਇਹ ਆਪਣੇ ਕਾਰਨ ਹੀ ਜਾਂਦੇ ਆ, ਜਦੋਂ ਆਪਾਂ ਰੇਹ ਗਿੱਲਾ ਨਹੀਂ ਵੇਂਹਦੇ, ਇਹ ਟਾਈਟ ਹੋ ਕੇ ਅੱਤੜ ਫੜ ਜਾਂਦੇ ਜੀ।
ਠੀਕ ਹੈ ਜੀ।
ਮੇਨ ਆਪਾਂ ਇਹ ਧੋ ਕੇ ਸਵਾਰ ਕੇ ਇਹ ਪਾਉਣੇ ਆ ਜੀ ਚਾਰੇ।
ਹਾਂਜੀ।
ਉਦੋਂ ਬਾਅਦ ਆ ਜਾਓ ਜੀ ਖਾਦ ਵਾਲਿਆਂ ਤੇ, ਬੀ ਵਾਲਿਆਂ ਤੇ, ਸੌਰੀ, ਬੀ ਵਾਲਿਆਂ ਤੇ। ਹੁਣ ਦੇਖਣ ਨੂੰ ਤਾਂ ਆਪਾਂ ਨੂੰ ਆਹ ਦੰਦੇ ਸਾਫ਼ ਲੱਗਦੇ ਜੀ, ਵੇਖੋ ਬਿਲਕੁਲ ਬਿਲਕੁਲ ਸਾਫ਼ ਹੈ ਜਮਾ।
ਹਾਂਜੀ।
ਦੇਖਣ ਵਾਲੇ ਬਾਈ ਕਹਿਣਗੇ ਵੀ ਇਹ ਵੀ ਸਾਫ਼ ਦੰਦਿਆਂ ਨੂੰ ਐਂ ਕਹੀ ਜਾਂਦੇ ਆ, ਮੈਂ ਸਾਫ਼ ਦੰਦਿਆਂ ਨੂੰ ਨਹੀਂ ਕਹਿੰਦਾ ਕੁਛ। ਆਹ ਦੇਖੋ ਇੱਧਰ, ਇਹ ਇਧਰੋਂ ਵੇਖੋ ਇਹਨੂੰ ਗੌਰ ਨਾਲ, ਆਹ ਚੀਜ਼ਾਂ ਪਤਲੀਆਂ ਹੋ ਗਈਆਂ ਜੀ। ਆਹ ਬਿਲਕੁਲ। ਹੁਣ ਆਹ ਮੂੰਹ ਇਹਦਾ ਪਤਲਾ ਹੋ ਗਿਆ।
ਹਾਂਜੀ।
ਜਦੋਂ ਮੱਕੀ ਗਿੱਲੀ ਜਾਂ ਰੋੜੇ ਵਾਲੀ ਪੈ ਗਈ, ਉਦੋਂ ਨੇ ਇੱਥੋਂ ਪਾੜ ਜਾਣਾ ਜੀ।
ਠੀਕ ਹੈ ਜੀ।
ਹੁਣ ਬਦਲਣ ਨੂੰ ਤਾਂ ਜੀ ਨਹੀਂ ਕਰਦਾ ਕਿ ਜ਼ਿਮੀਂਦਾਰ ਦੇ, ਪਰ ਮੈਂ ਇਹ ਬਦਲ ਕੇ ਰਾਜੀ ਹਾਂ, ਕਿਉਂਕਿ ਆਹ ਚੀਜ਼ਾਂ ਘਸ ਗਈਆਂ ਜਿਹੜੀਆਂ।
ਠੀਕ ਹੈ ਜੀ।
ਇਹ ਘਸਣ ਦਾ ਕਾਰਨ ਵੀ ਤੁਹਾਨੂੰ ਦਿਖਾ ਦਿੰਦੇ ਆ, ਦੇਖੋ ਐਂ ਕਰਦੀ ਹੈ, ਚੱਲਦੀ ਹੈ, ਐਂ ਟਾਲ ਮਾਰਦੀ।
ਠੀਕ ਹੈ ਜੀ।
ਇਹਨੇ ਹੋਰ ਕੁਛ ਨਹੀਂ ਕਰਨਾ, ਇਹਨੇ ਉਹਦਾ ਦੰਦਾ ਤੋੜ ਦੇਣਾ ਜੀ, ਜਿਹੜਾ ਤਾਰ ਤੁਹਾਨੂੰ ਨਿੱਕਾ ਦਿਖਾਇਆ ਨਾ।
ਹਾਂਜੀ।
ਉਹਦਾ ਦੰਦਾ ਤੋੜ ਦੇਣਾ ਜਦੋਂ ਇਹਨੇ ਟੇਢੀ ਹੋ ਗਈਆਂ ਚੱਲਦੀ।
ਠੀਕ ਹੈ ਜੀ।
ਠੀਕ ਹੈ ਸਰ ਜੀ, ਇਹ ਤਾਂ ਹੋ ਗਏ ਬੀ ਵਾਲੇ ਆਪਣੇ ਜੀ। ਬਾਕੀ ਕੁਛ ਕੁ ਬੰਦੇ ਨੂੰ ਮੈਂ ਜਾਣਕਾਰੀ ਦੇ ਦਿੰਦਾ ਵੀ ਜਿਹੜੇ ਰੱਸੇ ਨਾਲ ਕਹਿੰਦੇ ਮਾਰਕਾ ਸਹੀ ਨਹੀਂ ਚੱਲਦਾ ਆਪਣਾ।
ਹਾਂਜੀ।
ਰੱਸੇ ਵਾਲਾ ਮਾਰਕਾ ਵੀ ਸਹੀ ਚੱਲ ਰਿਹਾ ਬਿਲਕੁਲ।
ਹਾਂਜੀ।
ਪਰ ਜ਼ਿਮੀਂਦਾਰ ਐਂ ਚਾਹੁੰਦਾ ਵੀ ਇਧਰੋਂ ਮਾਰਕਾ ਡਿੱਗੇ ਤੇ ਦੂਜੀ ਸਾਈਡ ਵੀ ਬਾਅਦ ਚ ਨਾਲ ਹੀ ਡਿੱਗ ਪਏ, ਵੀ ਅੱਤੜ ਨਾ ਕਰੇ। ਕਈ ਮਾਰਕੇ ਆਪਣੇ ਅੜ ਜਾਂਦੇ, ਇਧਰਲਾ ਚੱਕਿਆ ਨਹੀਂ ਜਾਂਦਾ।
ਹਾਂਜੀ ਹਾਂਜੀ, ਅੜ ਜਾਂਦੇ ਆ।
ਤੇ ਬਿਲਕੁਲ ਉਦੋਂ ਬਾਅਦ ਆਹ ਜੈਕ ਵਾਲਾ ਮਾਰਕਾ ਵੀ ਬਹੁਤ ਫਸਟ ਕਲਾਸ ਹੋਇਆ ਵੀ ਜੈਕ ਵਾਲਾ ਮਾਰਕਾ ਜਿਹੜਾ ਲਾਇਆ ਨਾ, ਜੈਕ ਵਾਲੇ ਨਾਲ ਸਰਦਰਦੀ ਖਤਮ ਆ। ਜੇ ਮੰਨ ਲਾ ਵੀ ਖੰਭਾ ਆ ਗਿਆ ਕੋਲੇ, ਖੰਭਾ ਆਉਣ ਦੇ ਕਾਰਨ ਤੇ ਆਪਾਂ ਉੱਤਰ ਕੇ ਚੱਕਦੇ ਆ ਵੀ ਮਾਰਕਾ ਚੱਕਿਆ ਨਹੀਂ ਗਿਆ।
ਹਾਂਜੀ।
ਇਹਦੇ ਜੈਕ ਵਾਲੇ ਨਾਲ ਇਹ ਰੀਜਨ ਆ ਵੀ ਜੇ ਕੋਲੇ ਖੰਭੇ ਦੇ ਬਿਲਕੁਲ ਆ ਕੇ ਬੰਦਾ ਡਿਸਟ੍ਰੀਬਿਊਟਰ ਲਾਉਂਦਾ, ਮਾਰਕਾ ਇਕੱਠਾ। ਇਹਦੇ ਨਾਲ ਠੀਕ ਆ, ਇਹ ਵੀ ਕਸਟਮ ਠੀਕ ਆ, ਪਰ ਕੰਪਨੀ ਰੱਸੇ ਵਾਲਾ ਕਹਿੰਦੀ ਇਹ ਵੀ ਰੱਖੋ।
ਹਾਂਜੀ।
ਵੀ ਡਿਸਟ੍ਰੀਬਿਊਟਰ ਬਾਈ ਚਾਂਸ ਵੀ ਗੋਲੀ ਅੜ ਜੇ, ਫਿਰ ਪਾਈਪਾਂ ਲਾਹੁੰਦਾ ਫਿਰਦਾ ਰਹਿੰਦਾ ਬੰਦਾ।
ਬਾਕੀ ਕੰਪਨੀ ਕੋਈ ਚੀਜ਼ ਦਿੰਦੀ ਹੈ, ਚੰਗੇ ਵਾਸਤੇ ਦਿੰਦੀ ਹੈ, ਕਹਿਣ ਦਾ ਮਤਲਬ।
ਪਰ ਉਹਦਾ ਇੱਕ ਰੀਜਨ ਠੀਕ ਆ ਜੀ, ਇਹਦਾ ਇਹ ਫਾਇਦਾ ਵੀ ਜੇ ਖੰਭਾ ਆ ਜੇ ਬਾਈ ਚਾਂਸ, ਉੱਤਰ ਕੇ ਚੱਕਦੇ ਆ ਕਈ ਵਾਰੀ ਆਪਾਂ।
ਹਾਂ।
ਇਹ ਸਾਲਾ ਡਿਸਟ੍ਰੀਬਿਊਟਰ ਲਾਓ ਐਂ ਤਾਂ।
ਇਹ ਤਾਂ ਹੈ।
ਹਾਂਜੀ, ਉਦੋਂ ਬਾਅਦ ਆ ਗਿਆ ਜੀ ਆਪਾਂ ਨੂੰ ਬੈਲਟ ਤੱਕ। ਮਤਲਬ ਪਹਿਲਾਂ ਬੈਲਟ ਨੇ ਮਸ਼ੀਨ ਨੇ ਇਹਨੇ ਬੀਜਤਾ 1500 ਦੇ ਕਿੱਲਾ ਨੇੜੇ ਤਕਰੀਬਨ। ਇਹਦੀ ਬੈਲਟ ਹੈਗੀ ਖੁਸ਼ਕ ਜੀ, ਇਹ ਕਿਸੇ ਵੀ ਟਾਈਮ ਟੁੱਟ ਸਕਦੀ ਹੈ।
ਠੀਕ ਹੈ ਜੀ।
ਪਰ ਆਪਾਂ ਬੈਲਟ ਦਾ ਵੀ ਨਾਲ ਬੈਲਟ ਦਿੱਤੀ ਸੀ ਬਾਈ ਉਹਨਾਂ ਨੂੰ, ਉਹ ਬਾਈ ਹੋਣੀ ਸੋਮਵਾਰ ਨੂੰ ਲੈ ਕੇ ਆਉਣਗੇ, ਆਪਾਂ ਉਹ ਬੈਲਟ ਪਾਵਾਂਗੇ, ਬੈਲਟ ਲਾਹ ਕੇ ਲਿਫਾਫੇ 'ਚ ਪਾਵਾਂਗੇ ਜੀ।
ਠੀਕ ਹੈ ਜੀ।
ਕਈ ਵਾਰੀ ਮਟੀਰੀਅਲ ਦੇ ਤੌਰ ਤੇ ਜਿਵੇਂ ਮੰਨ ਲਓ ਗੱਲ ਵੀ ਮਾੜਾ ਆ ਜੇ, ਨਵੀਂ ਬੈਲਟ ਵੀ ਟੁੱਟ ਸਕਦੀ ਹੈ, ਆਪਾਂ ਨਾਲ ਪੁਰਾਣੀ ਦੇਵਾਂਗੇ, ਪੁਰਾਣੀ ਅਗਲਾ ਪਾ ਲੂ।
ਹਾਂਜੀ।
ਓਕੇ ਸਰ, ਹੁਣ ਜਿਹੜੀ ਆਪਣੀ ਮਸ਼ੀਨ ਕੋਲ ਰਹਿੰਦੀ ਆ ਕਰਨ ਵਾਲੀ ਅਸੈਂਬਲ, ਪਿਛਲੀਆਂ ਮਸ਼ੀਨਾਂ ਜਿਹੜੀਆਂ ਮੈਂ ਦਿੱਤੀਆਂ, ਤਕਰੀਬਨ ਆਪਾਂ ਦਿੱਤੀਆਂ ਮਸ਼ੀਨਾਂ, ਉਹਨਾਂ 'ਚ ਇੱਕ ਕੰਪਲੇਂਟ ਆਈ ਕਰਦੀ ਆ ਜੀ।
ਦੱਸੋ ਬਈ, ਕੀ ਕੰਪਲੇਂਟ ਹੈ?
ਜਿੰਨੀਆਂ ਮਸ਼ੀਨਾਂ ਮੈਂ ਦਿੱਤੀਆਂ ਜੀ, ਆਹ ਨਟ ਖੁੱਲਦਾ ਇਹਦਾ 24 ਨੰਬਰ ਦਾ, ਨਵੀਆਂ ਜਿਹੜੀਆਂ ਦਿੱਤੀਆਂ ਸੀਗੀਆਂ, ਇਹ ਨਟ ਜਦੋਂ ਖੁੱਲ ਗਿਆ, ਡਿਸਕ ਪਿੱਛੇ ਡਿੱਗ ਪੈਂਦੀ ਸੀਗੀ।
ਠੀਕ ਹੈ ਜੀ।
ਤੇ ਅੜ ਜਾਂਦੀ ਸੀ, ਦਾਣੇ ਚੱਕਣੋਂ ਹਟ ਜਾਂਦੀ ਸੀ।
ਠੀਕ ਹੈ ਬਈ।
ਇਹਨਾਂ ਦੇ ਇੱਧਰਲੇ ਪਾਸੇ ਸਕਰੂ ਲੱਗਿਆ ਜੀ ਆਹ ਚੀਜ਼ 'ਚ। ਇਹਨੂੰ ਖੋਲੋ, ਇੱਥੇ 10 ਨੰਬਰ ਦਾ ਨਟ ਆ, ਉਹਨੂੰ ਕਸੋ।
ਠੀਕ ਹੈ।
ਇਹ ਹਜੇ ਖੋਲਣੀ ਹੈ, ਕੱਲ੍ਹ ਸੋਮਵਾਰ ਨੂੰ ਇਹਨੂੰ ਮੈਂ ਕਲੀਅਰ ਕਰੂੰਗਾ ਸਾਰੇ ਨਟਾਂ ਨੂੰ ਖੋਲ ਕੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਰੂਲਾ, ਆਹ ਰੂਲਾ ਟੇਢਾ ਚੱਲਿਆ ਹੋਇਆ ਜੀ, ਜਿਹੜਾ ਵਿੱਚ ਚੈਨ ਟਾਈਟ ਕਰਦਾ। ਇਹਨੂੰ ਮੈਂ ਖੋਲ ਕੇ ਜਮਾਂ ਐਨ ਗਲਾਰੀਆਂ ਗਲੂਰੀਆਂ ਸਾਰੀਆਂ ਕੋ ਧੋਊਂਗਾ। 2 ਨੰਬਰ ਤੇ ਆਹ ਵੈਕਮ ਵੀ ਖੋਲ ਕੇ ਦੇਖਿਆ ਜੀ ਮੈਂ। ਇਹ ਇੱਥੋਂ ਪਾਟਿਆ ਹੋਵੇ ਨਾ ਜੇ ਵੈਕਮ ਇੱਥੋਂ, ਇਹ ਵੈਕਮ ਨਹੀਂ ਬਣਾਉਂਦੀ।
Okay sir.
ਠੀਕ ਹੈ ਸਰ। ਤੇ ਆਹ ਬੈਰਿੰਗ ਖਾਸ ਕਰਕੇ ਮੈਂ ਸਾਰੇ ਧੋ ਕੇ ਚੈੱਕ ਕਰੂੰਗਾ।
ਠੀਕ ਹੈ ਜੀ।
ਆਪਣੇ ਖਾਸ ਕਰਕੇ ਬਾਈ ਕਹਿੰਦਾ ਟਾਇਰ ਖੜਦਾ ਬੀਜ ਵਾਲਾ ਮਸ਼ੀਨ ਦਾ।
ਹਾਂਜੀ।
ਟਾਇਰ ਖੜਨ ਦਾ ਕਾਰਨ ਦੋ ਆ ਜੀ, ਆ ਜਾਓ।
ਦੱਸੋ ਜੀ, ਕੀ ਕਾਰਨ ਆ?
ਆਹ ਪਿਆ ਜੀ ਆਪਣਾ ਬੀਜ ਵਾਲਾ ਟਾਇਰ ਨਾ। ਆਹ ਦੇਖੋ, ਇਹ ਹੁਣ ਖੜਨ ਦਾ ਕਾਰਨ ਦੋ ਸੀ। ਇੱਥੋਂ ਪੂਰਾ ਟਾਇਰ, ਇੱਥੋਂ ਘੱਟ ਨਾ, ਆਹ ਸਾਰਾ ਅੰਦਰ ਆ ਟਾਇਰ।
ਹਾਂ, ਨਹੀਂ ਚੜੀ ਪੂਰੀ।
ਆਹ ਸਾਰਾ ਅੰਦਰ ਟਾਇਰ ਆ। ਹਾਂ, ਆਹ ਇੱਥੋਂ ਪੂਰਾ। ਇਹ ਜਦੋਂ ਨਵੀਂ ਮਸ਼ੀਨ ਲੈਂਦੇ ਆ ਨਾ, ਕੇਰਾਂ ਹਵਾ ਕਢਾ ਕੇ ਪਟਾਉਣੀ ਪੈਂਦੀ ਆ। ਇੱਧਰ ਦੇਖੋ, ਆਹ ਵੇ ਜਮਾ ਕੰਗਣੀ ਅੰਦਰ ਨਾ।
ਹਾਂਜੀ।
ਇੱਕ ਇਹਦੇ ਆ ਬੈਰਿੰਗ ਆ ਜੀ।
ਠੀਕ ਹੈ ਜੀ।
ਜਦੋਂ ਇਹਨਾਂ ਨੂੰ ਗਰੀਸ ਨਹੀਂ ਨਾ ਆਉਂਦਾ ਬੈਰਿੰਗਾਂ ਨੂੰ, ਉਦੋਂ ਪਤਾ ਜ਼ਿਮੀਂਦਾਰ ਕੀ ਆ, ਖੋਲਣ ਤੋਂ ਚੱਲਦਾ।
ਹਾਂਜੀ।
ਇਹਨੂੰ ਖੋਲ ਕੇ ਇਹਨਾਂ ਨੂੰ ਗਰੀਸ ਆਉਂਦਾ ਕਰੋ। ਆਹ ਗਰੀਸ ਤੋਂ ਬਿਨਾਂ ਬੈਰਿੰਗ ਮਾਂਜੇ ਪਏ ਆ, ਲੈ ਦੇਖੋ ਇੱਧਰ ਵੀ, ਲੈ ਦੱਸ।
ਠੀਕ ਹੈ ਜੀ।
ਠੀਕ ਆ ਸਰ।
Okay sir.
ਤੇ ਸੋਮਵਾਰ ਨੂੰ ਨਾ ਆਪਾਂ ਜਿਹੜੀ ਰਹਿੰਦੀ ਆ ਮਸ਼ੀਨ, ਉਹ ਵੀ ਕਲੀਅਰ ਕੀਤੀ ਜਾਊਗੀ। ਕੱਲਾ ਕੱਲਾ ਇਹਦਾ ਬੈਰਿੰਗ ਚੈੱਕ ਕੀਤਾ ਜਾਊਗਾ ਮਸ਼ੀਨ ਦਾ।
ਠੀਕ ਹੈ
ਠੀਕ ਹੈ ਜੀ। ਆਹ ਦੇਖੋ ਇੱਧਰ ਆਓ ਸਰ, ਆਹ ਚੇਤਾ ਭੁੱਲ ਗਿਆ। ਆਹ ਦੇਖੋ, ਇਹ ਵੀ ਤੁਸੀਂ ਚੈੱਕ ਕਰਨਾ ਖਾਦ ਵਾਲੇ ਪੋਰ। ਇਹਨੂੰ ਮੈਂ ਮਾੜਾ ਜਿਹਾ ਮਰੋੜਿਆ, ਟੁੱਟ ਗਿਆ।
ਇਹਦਾ ਕਾਰਨ ਕੀ ਹੋ ਸਕਦਾ ਜੀ?
ਕਾਰਨ ਇਹ ਖੁਸ਼ਕ ਹੋ ਚੁੱਕਿਆ ਜੀ।
ਠੀਕ ਹੈ ਜੀ।
ਮਸ਼ੀਨ 22 ਮਾਡਲ ਆ ਜੀ।
ਠੀਕ ਹੈ ਜੀ।
ਆਹ ਵੈਕਮ ਵਾਲੀਆਂ ਪਾਈਪਾਂ ਵੀ ਟੋਟਲ ਗੈਸਕਟ ਦੇਖੋ। ਆਹ ਮੱਕੀ ਦੇ ਵਿੱਚ ਮਰੋੜੀ ਆਈ ਵੀ ਸੀ ਤੇ ਡਿਸਕਾਂ ਪੂੰਝਦਾ ਨਹੀਂ ਸੀ ਬਾਈ ਡੇਲੀ। ਨਵੇਂ ਲੈਦਰ ਆ, ਉੱਡ ਗਏ ਇਹ।
ਠੀਕ ਆ ਸਰ।
ਤੇ ਜਿਹੜਾ ਜਿੰਨਾ ਆਪਣਾ ਵੈਕਮ ਪਾਈਪ ਆ ਜੀ।
ਹਾਂਜੀ।
ਇਹਨਾਂ ਤੁਹਾਨੂੰ ਆ ਜਾਓ ਤੁਹਾਨੂੰ ਦੱਸੀਏ ਇਹਦੇ ਬਾਰੇ ਵੀ। ਜਿੰਨਾ ਆਪਣਾ ਵੈਕਮ ਪਾਈਪ ਆ, ਆਹ ਜੋੜ ਚੈੱਕ ਕਰੋ ਉਹਦਾ।
ਹਾਂਜੀ। ਠੀਕ ਹੈ ਜੀ।
ਉਹ ਫਰੰਟ ਜੋੜ ਪੈਂਦਾ, ਉੱਥੋਂ ਚੈੱਕ ਕਰੋ।
ਠੀਕ ਹੈ ਜੀ।
ਇੱਕ ਇਹਦੇ ਜੜ ਚੋਂ ਚੈੱਕ ਕਰੋ ਜੀ, ਆਹ ਦੇਖੋ ਇੱਧਰ। ਆਹ ਦੇਖੋ, ਲੈ ਲੈ।
ਠੀਕ ਹੈ ਜੀ।
ਇਹਦੋਂ ਚੈੱਕ ਕਰੋ, ਢਿੱਲਾ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਬਾਕੀ ਜੋ ਬਾਈ ਜੀ।
Yeah.